ਜਦੋਂ ਕੋਈ ਭਾਰਤ ਤੇ ਪਾਕਿਸਤਾਨ ਦਾ ਮੈਚ ਹੋਵੇ ਨਾ, ਉਹ ਆਮ ਕ੍ਰਿਕਟ ਨਾਲੋਂ ਨਾ ਜ਼ਿਆਦਾ ਰੋਮਾਂਚਕਾਰੀ ਮੈਚ ਹੁੰਦਾ। ਪਤਾ ਨਹੀਂ ਦਰਸ਼ਕਾਂ ਦਾ ਦਿਲ ਵੀ ਉਹਦੇ ਨਾਲ ਜੁੜਿਆ ਹੁੰਦਾ ਅਤੇ ਨਿਗਾਹਾਂ ਵੀ ਜ਼ਰੂਰ ਉਸ ਚੀਜ਼ 'ਤੇ ਹੁੰਦੀਆਂ ਨੇ ਵੀ ਹੁਣ ਕੀ ਬਣੂ। ਅਤੇ ਇੱਕ ਚੀਜ਼ ਹੋਰ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ, ਆਪਾਂ ਦੇਖ ਰਹੇ ਹਾਂ ਵੀ ਚਲੋ ਮੈਚ ਦੇ ਵਿੱਚ ਤਾਂ ਪਰਫੋਰਮੈਂਸ ਕੰਮ ਕਰਦੀ ਆ, ਕਲਾ ਕੰਮ ਕਰਦੀ ਹੈ, ਮੌਕਾ ਕੰਮ ਕਰਦਾ, ਪਰ ਅੱਜ ਕੱਲ੍ਹ ਇੱਕ ਚੀਜ਼ ਹੋਰ ਵੀ ਕੰਮ ਕਰਦੀ ਹੈ, ਉਹ ਪ੍ਰਡਿਕਸ਼ਨ ਵਾਲਾ। ਅੱਜ ਕੱਲ੍ਹ ਬਾਬੇ ਬੜੇ ਨੇ, ਉਹ ਪਹਿਲਾਂ ਹੀ ਦੱਸ ਦਿੰਦੇ ਆ ਵੀ ਫਲਾਣਾ ਜਿੱਤ ਜੂ, ਫਲਾਣਾ ਹਾਰ ਜੂ, ਅਤੇ ਜੇ ਬਾਏ ਚਾਂਸ ਕਿਤੇ ਥੋੜ੍ਹਾ ਬਹੁਤਾ ਇਹ ਹੇਰ ਫੇਰ ਹੋ ਜੇ, ਫਿਰ ਆਪਣੇ ਲੋਕ ਵੀ ਗੱਲ ਚੱਕ ਲੈਂਦੇ ਆ। ਉਹ IIT ਵਾਲਾ ਬਾਬਾ, ਉਹਨੇ ਪਹਿਲਾਂ ਹੀ ਦੱਸਤਾ ਸੀ, ਕਹਿੰਦਾ ਵੀ ਪਾਕਿਸਤਾਨ ਜਿੱਤ ਜੂਗਾ। ਹੋ ਗਿਆ ਕੰਮ ਉਲਟਾ ਇਸ ਵਾਰੀ।
ਨਹੀਂ, ਉਹ ਤੇ ਲਾਨੀ ਆ, ਚਰਸੀ ਤਾਂ ਹੈਗਾ, ਉਹ ਕਹਿੰਦਾ ਮੈਂ ਪੀਣਾ ਗਾਂਜਾ ਗੁੰਜਾ ਪੀਂਦਾ, ਉਹ ਤੂੰ ਕਿਤੇ ਵਾਧ ਘਾਟ ਚ ਕਹਿ ਗਿਆ ਹੋਣਾ।
ਹੂੰ ਹੂੰ ਜੀ।
ਜਦੋਂ ਇਹੋ ਜਿਹੀ ਚਿਲਮ ਫੂਕਣੀ ਆ ਤੇ ਫਿਰ ਕਿਤੇ ਨਾ ਕਿਤੇ ਬੰਦਾ ਉਦਾਂ ਦਾ ਹੋ ਜਾਂਦਾ ਜੀ।
ਹੂੰ
ਉਹ ਗੱਲ ਇਹ ਆ ਕਿ ਸਾਡੇ ਇੱਥੇ ਤੁਹਾਨੂੰ ਪਤਾ ਹੀ ਆ, ਜਿਹਨੂੰ ਵਾਇਰਲ ਕਰਦੇ ਨੇ ਤੇ ਉਹ ਬੜਾ ਹੀ ਜ਼ਿਆਦਾ ਆਪਣੇ ਆਪ ਨੂੰ ਫਿਰ ਉਹ ਸਮਝਣ ਲੱਗ ਜਾਂਦਾ।
ਹੂੰ ਜੀ ਜੀ।
ਤੋ ਖੈਰ ਇਹ ਤੁੱਕੇ ਮਾਰੀ ਹੁੰਦੀ ਹੈ, ਚਲੋ ਕੀਤੀ ਆ ਉਹਨੇ। ਬਈ ਗੱਲ ਇਹ ਆ ਕਿ ਕ੍ਰਿਕਟ ਦੇ ਵਿੱਚ ਜੇ ਤੁਸੀਂ ਪ੍ਰੈਡਿਕਸ਼ਨਾਂ ਕਰਨੀਆਂ ਸਟਾਰਟ ਕਰ ਦਿਓਗੇ ਨਾ, ਬੜਾ ਕਸੂਤਾ ਫਸ ਜਾਓਗੇ ਤੁਸੀਂ।
ਹੂੰ
ਇੱਥੇ ਮਹਾਰਾਜ ਏਡੇ ਏਡੇ ਵੱਡੇ ਉਲਟ ਫੇਰ ਹੋਇਆ ਕਿ ਬੰਗਲਾਦੇਸ਼ ਨੇ ਵਰਲਡ ਕੱਪ ਚੋਂ ਇੰਡੀਆ ਨੂੰ ਬਾਹਰ ਕਰਤਾ ਸੀਗਾ ਜੀ।
ਹੂੰ
ਤੇ ਬੰਗਲਾਦੇਸ਼ ਅੱਜ ਤਾਂ ਠੀਕ ਠਾਕ ਟੀਮ ਹੈ, ਉਸ ਵੇਲੇ ਕੋਈ ਠੀਕ ਠਾਕ ਟੀਮ ਵੀ ਨਹੀਂ ਸੀ।
ਬਿਲਕੁਲ।
1983 ਚ ਜਿਹੜਾ ਵਰਲਡ ਕੱਪ ਜਿੱਤੇ ਨੇ ਕਪਿਲ ਦੇਵ ਹੋਰੀ, ਸਰ ਇੰਡੀਆ ਦੀ ਕਿਤੇ ਵੀ ਕਹਿ ਲਓ ਕਿ ਰੇਟਿੰਗ ਕੋਈ ਇਹੋ ਜਿਹੀ ਨਹੀਂ ਸੀ ਕਿ ਫਾਈਨਲ ਤੱਕ ਵੀ ਪਹੁੰਚ ਜਾਣ।
ਹੂੰ ਜਦ ਕਿ
ਸੋ ਕ੍ਰਿਕਟ ਦਾ ਕੋਈ ਹਿਸਾਬ ਕਿਤਾਬ ਨਹੀਂ ਹੈ। ਉਹ IIT ਬਾਬਾ ਜਿਹੜਾ ਹੈ, ਉਹ ਉਹਦਾ ਰੋਂਗ ਨੰਬਰ ਲੱਗ ਗਿਆ ਜੀ।
ਹੂੰ ਸਹੀ ਗੱਲ ਹੈ, ਪਰ ਕੋਹਲੀ ਜਿਵੇਂ ਕਹਿੰਦੇ ਨੇ, ਕੋਹਲੀ ਦਾ ਰਾਈਟ ਨੰਬਰ ਲੱਗ ਗਿਆ ਇਸ ਵਾਰੀ।
ਹੂੰ
ਉਹ 100 ਦੇ ਨਾਲ 00 ਵਾਲੇ ਰਾਈਟ ਨੰਬਰ 'ਤੇ ਪਹੁੰਚ ਗਏ ਅਤੇ ਕਈ ਬੰਦੇ ਖੁਸ਼ ਹੋ ਗਏ ਨੇ। ਖੈਰ, ਇਹ ਵੀ ਚੰਗਾ ਹੁੰਦਾ ਵੀ ਜਦੋਂ IIT ਵਾਲਾ ਬਾਬਾ ਕਹਿੰਦੇ ਮੁੱਕਰ ਗਿਆ, ਹੁਣ ਕਹਿੰਦਾ ਵੀ ਚੈਂਪੀਅਨ ਟਰੋਫੀ 'ਚੋਂ ਬਾਹਰ ਦੀ ਗੱਲ ਕੀਤੀ ਸੀ।
ਹੂੰ ਹੂੰ ਨਹੀਂ ਨਹੀਂ, ਚੈਂਪੀਅਨਸ ਟਰੋਫੀ ਦੇ ਵਿੱਚ ਨਹੀਂ, ਗੱਲ ਇਹ ਆ ਕਿ ਜਦੋਂ ਹੁਣ ਇਦਾਂ ਦੀਆਂ ਤੁਸੀਂ ਗੱਲਾਂ ਕਰੋਗੇ
ਹੂੰ
ਤਾਂ ਠੀਕ ਨਹੀਂ ਹੈ ਵੀ ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰੋਗੇ। ਮੇਰੇ ਖਿਆਲ ਦੇ ਨਾਲ ICC champions trophy ਇੱਕ ਇਸ ਤਰ੍ਹਾਂ ਦਾ ਟੂਰਨਾਮੈਂਟ ਹੈ ਕਿ 6-7 ਟੀਮਾਂ ਚੋਂ ਕੋਈ ਵੀ ਜਿੱਤ ਸਕਦੀ ਆ ਉਹਨੂੰ।
ਹੂੰ
6-7 ਟੀਮਾਂ ਦੁਨੀਆ, ਇਹ ਵਰਲਡ ਕੱਪ ਹੀ ਆ।
ਜੀ।
ਵਰਲਡ ਕੱਪ 'ਚ ਤਾਂ ਫਿਰ ਵੀ ਕੋਈ 3-4 ਟੀਮਾਂ ਜਿਹੜੀਆਂ ਨੇ ਉਹ ਕਮਜ਼ੋਰ ਖੇਡਦੀਆਂ, ਇੱਥੇ ਸਾਰੀਆਂ ਟੌਪ ਦੀਆਂ ਟੀਮਾਂ ਨੇ, ਕੋਈ ਵੀ ਜਿੱਤ ਸਕਦਾ ਜੀ।
ਹੂੰ ਸਾਰੀਆਂ ਟੌਪ ਦੀਆਂ, ਬਿਲਕੁਲ। ਹੂੰ
ਕੌਣ ਬਾਹਰ ਹੋਏਗਾ ਕੌਣ ਨਹੀਂ ਹੈ ਕਹਿਣਾ ਇਹ ਤਾਂ ਬੇਵਕੂਫੀ ਆ।
ਕੱਲੀ ਕੱਲੀ ਬਾਲ 'ਤੇ ਕਹਿੰਦੇ ਹੁੰਦੇ ਆ ਨਾ, ਜੇ ਆਪਾਂ ਵੇਖੀਏ ਉਵੇਂ 'ਚ ਤੇ ਚੇਂਜਾਂ ਹੁੰਦੀਆਂ ਨੇ।
ਨਹੀਂ ਬਾਬਾ, ਉਹ ਸਿਆਣਾ ਬੰਦਾ, ਪਰ ਆਹ ਗੱਲਾਂ ਜਿਹੜੀਆਂ ਠੀਕ ਨਹੀਂ ਹੈ, ਇਧਰਲੇ ਪਾਸੇ ਨਹੀਂ ਪੈਣਾ ਚਾਹੀਦਾ ਉਹਨੂੰ।
ਹੂੰ <laughs> ਜੀ।
ਹਾਂ ਠੀਕ ਹੈ ਨਾ ਜੀ। ਸੋ ਜਿਹੜੀ ਮੈਚ ਦੀ ਗੱਲ ਹੈ, ਮੈਚ ਮੈਂ ਸ਼ੋਏਬ ਅਖਤਰ ਨੂੰ ਮੰਨਦਾ ਕਿ ਉਹ ਬੰਦੇ ਦੀ ਸਗੋਂ ਭਵਿੱਖਬਾਣੀ ਸੱਚ ਸਾਬਤ ਹੋਈ।
ਹੂੰ।
ਸ਼ੋਏਬ ਅਖਤਰ ਨੂੰ ਕੋਹਲੀ ਦੀ ਪਰਫਾਰਮੈਂਸ ਬਾਰੇ ਕਿਸੇ ਨੇ ਪੁੱਛਿਆ ਕਿ ਬਈ, ਪੱਤਰਕਾਰ ਨੇ ਸਵਾਲ ਕੀਤਾ ਕਿ ਉਹ ਤੇ ਬੜੀ ਫਾਰਮ ਦੇ ਨਾਲ ਜੂਝ ਰਿਹਾ, ਉਹਦੀ ਬੜੀ ਭੈੜੀ ਫਾਰਮ ਹੈ।
ਜੂਝ ਰਿਹਾ ਬਿਲਕੁਲ। ਹੂੰ
ਤੇ ਉਹਨੇ ਆਖਿਆ ਉਹਦੇ ਕੰਨ 'ਚ ਜਾ ਕੇ ਕਹਿ ਦੇ ਪਾਕਿਸਤਾਨ ਨਾਲ ਮੈਚ ਆ ਗਿਆ, ਉਹਨੇ ਜਾਗ ਜਾਣਾ।
ਹੂੰ ਹੂੰ। ਤੇ ਉਹ ਸੱਚੀ ਜਾਗ ਗਿਆ ਜੀ।
ਆ ਤੁਹਾਡੇ ਸਾਹਮਣੇ ਹੈ ਜੀ, ਉਹਦੀ ਸੈਂਚੁਰੀ ਇੱਕ ਕਲਾਸ ਦੇ ਵਿੱਚੋਂ ਨਿਕਲੀ ਹੈ ਜੀ।
ਹੂੰ।
ਸ਼ਾਟ ਜਿਹੜੇ 2-3 ਸ਼ਾਟ ਮਾਰੇ ਆ ਕਵਰ ਦੇ ਥਰੂ, ਜਾਂ ਸ਼ੁਭਮਨ ਨੇ ਜਿਹੜੇ ਸ਼ਾਟ ਮਾਰੇ ਆ 2-3, ਉਹ ਕਲਾਸ ਸੀਗੀ।
ਜੀ ਜੀ।
ਤਾਂ ਕਲਾਸ ਜਿੱਤਦੀ ਆ ਹਮੇਸ਼ਾ, ਜਿਹੜਾ ਅੱਛਾ ਖੇਡਦਾ ਜੀ ਉਹਨੇ ਜਿੱਤਣਾ।
ਬਿਲਕੁਲ, ਉਹਦੇ 'ਚ ਲੱਪਾ ਜਾਂ ਲੱਕ ਕੁਛ ਨਹੀਂ, ਉਹ ਫਾਰਮ।
ਤੇ ਹੋ ਸਕਦਾ ਇਹ ਵੀ ਬਾਹਰ ਹੋ ਜਾਣ ਇੰਡੀਆ ਵਾਲੇ, ਪਰ ਮੇਰੇ ਖਿਆਲ ਦੇ ਨਾਲ ਇਹ ਚੀਜ਼ ਜਿਹੜੀ ਹੈ ਨਾ, ਉਹਦੀ ਭਵਿੱਖਬਾਣੀ ਸਟੀਕ ਕਰਨੀ ਬੜੀ ਔਖੀ ਆ, ਬੜੀ ਔਖੀ ਹੈ ਕਿ ਕਿਹੜਾ ਬਾਹਰ ਹੋ ਜਾਏਗਾ, ਕਿਹੜਾ ਹੋ ਸਕਦਾ ਨਾ।
ਹੂੰ। ਚਲੋ ਮਿੰਟੂ ਜੀ, ਇਹ ਤਾਂ ਐਵੇਂ ਨਾ ਮਤਲਬ ਲੋਕ ਜਦੋਂ ਜਿਵੇਂ ਤੁਸੀਂ ਕਿਹਾ ਕਿ ਜੇ ਪੋਜ਼ੀਟਿਵ ਪਾਸੇ ਕਿਸੇ ਨੂੰ ਖਿੱਚ ਲੈਣ ਦੇ ਤਾਂ ਵੀ ਚੜ੍ਹਾ ਦਿੰਦੇ ਆ, ਤੇ ਜੇ ਨੈਗੇਟਿਵ ਗੱਲ ਹੋ ਜੇ ਤੇ ਫਿਰ ਉੱਧਰ ਵੀ, ਤੇ ਇਹ ਚੀਜ਼ਾਂ ਦਾ ਖੈਰ ਮਤਲਬ ਨਹੀਂ ਹੁੰਦਾ ਬਹੁਤਾ।
ਨਹੀਂ, ਉਹ <clears throat> ਮੇਰੇ ਖਿਆਲ ਦੇ ਨਾਲ ਸਾਦਗਿਰੀ ਵਧੀਆ ਠੀਕ ਹੈ, ਆਨੰਦ ਲਓ, ਸਕੂਨ ਲਓ, ਮਜ਼ਾ ਲਓ ਯਾਰ ਆਪਦੀ ਲਾਈਫ ਦਾ।
ਹੂੰ। ਜੇ ਉੱਧਰ ਆ ਕੇ ਵੀ ਫਿਰ ਇਸੇ ਚੀਜ਼ 'ਚ ਰਹਿਣਾ ਤੇ ਫਿਰ ਹੂੰ।
ਜਦੋਂ ਸਾਰਾ ਕੁਝ ਇਹੋ ਜਿਹੀਆਂ ਟੈਨਸ਼ਨਾਂ ਹੀ ਚੱਕੀ ਫਿਰਨੀਆਂ ਤਾਂ ਫਾਇਦਾ ਕੀ ਆ।
ਬਿਲਕੁਲ ਬਿਲਕੁਲ। ਕਾਫੀ ਸਾਰੇ ਮਿੱਤਰ ਦੱਸ ਰਹੇ ਨੇ ਕਿ ਭਾਈ ਕੋਹਲੀ ਫੇਰ ਕਿੰਗ ਬਣ ਗਿਆ। ਤੇ ਖੈਰ ਉਹ ਮਿੰਟੂ ਜੀ, ਤੁਸੀਂ ਇਹ ਗੱਲ ਵੀ ਮੈਨੂੰ ਥੋੜ੍ਹੀ ਥੋੜ੍ਹੀ ਯਾਦ ਹੈ, ਤੁਸੀਂ ਕਹਿ ਰਹੇ ਸੀ ਕਿ ਰੋਹਿਤ ਤੇ ਕੋਹਲੀ ਨੂੰ ਮਿਹਨਤ ਕਰਨੀ ਚਾਹੀਦੀ ਹੈ, ਟਾਈਮ ਹੁੰਦਾ ਇੱਕ ਆ ਜਾਂਦਾ, ਤੇ ਉਹ ਟਾਈਮ ਵੀ ਉਹਨਾਂ ਦਾ ਆ ਗਿਆ। ਤੇ <clears throat> ਮਿੱਤਰ ਕਹਿ ਰਹੇ ਨੇ ਕਿ ਭਾਈ ਜੇ IIT ਵਾਲੇ ਬਾਬੇ ਦੀ ਭਵਿੱਖਬਾਣੀ ਸੱਚ ਹੋ ਜਾਂਦੀ ਫੇਰ ਲੋਕਾਂ ਨੇ ਮਗਰ ਜ਼ਰੂਰ ਲੱਗ ਜਾਣਾ ਸੀ। ਇਹ ਵੀ ਹੈ ਆਪਣੇ ਇੱਦਾਂ ਵੀ ਚੱਲ ਜਾਂਦਾ ਕੰਮ। ਚਾਰ ਪੰਜ ਬਾਲਾਂ ਸਹੀ ਟਿਕਾਣੇ 'ਤੇ ਪੈ ਜਾਣ ਤੇ ਕਹਿੰਦੇ ਪੂਰਾ ਮੈਚ ਬਦਲ ਜਾਂਦਾ। ਬਿਲਕੁਲ ਜੀ, ਬਾਬਿਆਂ ਦੀ ਭਵਿੱਖਬਾਣੀ ਬਦਲ ਜਾਂਦੀ ਹੈ।
ਇਹ ਕ੍ਰਿਕਟ ਦੀ ਜਿਹਨੂੰ ਸੂਝ ਹੈ ਨਾ, ਉਹਨੂੰ ਪਤਾ ਕਿ ਕ੍ਰਿਕਟ 'ਚ ਕੋਈ ਭਵਿੱਖਬਾਣੀ ਕੰਮ ਨਹੀਂ ਕਰਦੀ।
ਹੂੰ। ਜੀ।
ਜਿਹੜਾ ਵਧੀਆ ਖੇਡਦਾ ਐਟ the and ਉਹ ਜਿੱਤਦਾ, ਠੀਕ ਹੈ ਜੀ।
ਹੂੰ।
ਜਿਹੜਾ ਮਾੜਾ ਖੇਡਦਾ, ਇਹ ਟੀਮ ਗੇਮ ਹੈ, ਕੋਈ ਇੰਡੀਵਿਜੂਅਲ ਗੇਮ ਤੇ ਹੈ ਨਹੀਂ ਗੀ।
ਬਿਲਕੁਲ। ਹੂੰ ਹੂੰ।
ਸਾਰੀ ਟੀਮ ਦਾ ਬਿਹਤਰ ਖੇਡਣਾ ਜ਼ਰੂਰੀ ਹੁੰਦਾ ਜੀ।
ਜੀ ਮਿੰਟੂ ਜੀ।